ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਗਿੱਲ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਠੀਕ ਹੈ ਜੀ। ਸਹਿਣੇ ਦੇ ਬਿਲਕੁਲ ਨਾਲ ਪਿੰਡ ਗਿੱਲ ਕੋਠੇ ਹੈ ਜੀ, ਪੱਖੋ ਕੈਂਚੀਆਂ ਦੇ ਮੇਨ ਰੋਡ ਦੇ ਉੱਪਰ ਹੀ ਇਹ ਪਿੰਡ ਪੈਂਦਾ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਭੈਣ ਤੋਂ, ਕਰਦੇ ਹਾਂ ਜੀ ਭੈਣ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰਾ।
ਨਾਮ?
ਪਰਮਜੀਤ ਕੌਰ।
ਪਿੰਡ?
ਗਿੱਲ ਕੋਠੇ।
ਜ਼ਿਲ੍ਹਾ?
ਬਰਨਾਲਾ।
ਹਾਂਜੀ ਭੈਣ ਜੀ, ਕਿੰਨੀਆਂ ਗਾਵਾਂ ਆਪਣੇ ਕੋਲ?
ਤਿੰਨ ਗਾਈਆਂ ਨੇ ਪੁੱਤ ਅੱਜ।
ਠੀਕ ਹੈ ਜੀ। ਹਾਂ, ਪਹਿਲੀ ਗਾਂ ਤੋਂ ਦੱਸੋ ਜੀ ਜਾਣਕਾਰੀ ਇਹਦੀ।
ਪਹਿਲੀ ਗਾਂ ਦੂਜੇ ਸੂਏ ਸੂਈ ਵੀ ਆ ਪੁੱਤ।
ਹਾਂਜੀ।
ਮਗਰ ਬੱਚਾ।
ਕਿੰਨੇ ਦਿਨ ਹੋ ਗਏ ਜੀ?
ਇਹਨੂੰ ਛੇਵਾਂ ਦਿਨ ਅੱਜ।
ਦੁੱਧ ਕਿੰਨਾ ਜੀ?
ਦੁੱਧ 11 ਲੀਟਰ ਤੋਲ ਕੇ ਦੇ ਦਾਂਗੇ ਅੱਜ, ਉਹ ਹੈ ਤਾਂ 12 ਹੀ।
ਠੀਕ ਹੈ ਜੀ।
ਪਰ 11 ਤੋਲ ਕੇ ਦੇਵਾਂਗੇ।
ਰੇਟ ਜੀ?
ਰੇਟ ਇਹਦਾ 45,000।
ਇਹਦਾ 45,000। ਲੋ ਭਰਾ, ਭੈਣ ਜੀ, ਆ ਜਿਹੜੇ ਥਣ ਜੇ ਛੋਟੇ ਛੋਟੇ, ਇਹਨਾਂ ਦੇ ਦੁੱਧ ਤਾਂ ਨਹੀਂ ਆਉਂਦਾ ਜੀ?
ਨਹੀਂ ਜੀ, ਭੋਰਾ ਵੀ ਨਹੀਂ ਆਉਂਦਾ, ਊਂ ਹੀ ਆ ਤਾਂ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਚੈੱਕ ਕਰ ਸਕਦੇ ਹੋ ਕਿਉਂਕਿ
ਇੱਕ ਨੰਬਰ ਧਾਰ ਆ, ਇੱਕ ਨੰਬਰ।
ਠੀਕ ਹੈ ਜੀ।
ਹਾਂ।
ਮਗਰ ਬੱਸਾ ਜੀ?
ਮਗਰ ਬੱਚਾ।
ਠੀਕ ਹੈ।
ਗੰਨੇ ਵਰਗੀ ਮੋਟੀ ਧਾਰ।
ਠੀਕ ਹੈ ਜੀ। ਲਓ ਜੀ, ਜਰਸੀ ਦੀ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਾਕੀ ਦਿਖਾਉਣਾ ਤੁਹਾਨੂੰ ਤੋਰਾ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਮੋੜ ਲਓ ਜੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਦੇਖ ਸਕਦੇ ਹੋ ਭਰਾ। ਲਓ ਜੀ, ਫੇਸ ਬਿਊਟੀ ਵੀ ਤੁਹਾਨੂੰ ਦਿਖਾਤੀ। ਠੀਕ ਹੈ ਜੀ, ਭੈਣ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਗਿੱਲ ਕੋਠੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ।
ਦੁੱਧ ਤਾਂ ਇਹ 14 ਲੀਟਰ ਪਿਆ ਦੂ ਪੁੱਤ।
ਠੀਕ ਹੈ ਜੀ।
ਖੁੱਲਾ।
ਠੀਕ ਹੈ ਜੀ।
ਪਰ ਹਜੇ ਕੱਲੇ ਕੱਖਾਂ ਤੇ ਹੀ ਆ।
ਠੀਕ ਹੈ ਜੀ।
ਪਾਇਆ ਕੁਛ ਨਹੀਂ ਹਜੇ।
ਠੀਕ ਹੈ ਜੀ।
ਹਾਂ।
ਹਾਂਜੀ ਭੈਣ ਜੀ, ਦੂਜੀ ਵੈੜ ਦੀ ਦੱਸੋ ਜੀ ਜਾਣਕਾਰੀ।
ਇਹ ਵੀ ਪਲੂਣ ਆ ਪੁੱਤ।
ਹਾਂਜੀ।
ਪਹਿਲੇ ਸੂਏ।
ਠੀਕ ਹੈ ਜੀ।
ਇਹਦਾ ਕਿ ਨੀਨਾ ਹੀ ਆ ਇੱਕ।
ਠੀਕ ਹੈ ਜੀ।
ਬਸ ਬਹੁਤ ਵਧੀਆ।
ਠੀਕ ਹੈ ਜੀ।
ਵੈੜ ਆ।
ਠੀਕ ਹੈ।
ਦੋ ਦੰਦ ਮੂੰਹੋਂ।
ਕਿੰਨੇ ਕੁ ਦਿਨ ਰਹਿੰਦੇ ਜੀ ਇਹਦੇ?
ਇਹਦੇ ਬਸ ਲਊਗੀ 10 ਕੁ ਦਿਨ।
ਠੀਕ ਹੈ ਜੀ।
ਹਾਂ, ਬਹੁਤ ਠੰਡੀ ਸੀਲ ਆ, ਇਹੀ ਜੀ ਨਹੀਂ ਕੋਈ ਆ।
ਠੀਕ ਹੈ।
ਦੇਖੋ।
ਲਓ ਭਰਾ, ਚੈੱਕ।
ਠੰਡੀ ਸੀਲ, ਜਿਵੇਂ ਮਰਜ਼ੀ ਹੱਥ ਲਾਈ ਚਲੋ, ਬੈਠੀ ਚਲੋ।
ਠੀਕ ਹੈ ਜੀ, ਠੀਕ ਹੈ।
ਥਣਾਂ ਨੂੰ ਹੱਥ ਲਾਈ ਚਲੋ, ਐ ਨਹੀਂ ਕੋਈ।
ਠੀਕ ਹੈ ਜੀ।
ਜਮਾਂ ਨੀ ਮਾਰਦੀ ਬੋਲ।
ਠੀਕ ਹੈ ਜੀ। ਹਾਂਜੀ ਭੈਣ ਜੀ, ਤੋਰ ਦੋ ਇਹਨੂੰ।
ਤੋਰ।
ਰੇਟ ਵੀ ਦੱਸ ਦਿਓ ਜੀ ਪਹਿਲਾਂ ਇਹਦਾ।
ਰੇਟ 62,000 ਜੀ।
ਰੇਟ 62,000। ਮਾਣ ਤਾਣ ਹੋ ਜੂਗਾ ਜੀ?
ਹਾਂ, ਮਾਣ ਤਾਣ ਕਰਾਂਗੇ।
ਠੀਕ ਹੈ ਜੀ। ਲਓ ਭਰਾ, ਬੱਸੀ ਸ਼ੌਕੀਨ ਆ, ਤੋਰਾ ਤੁਹਾਨੂੰ ਦਿਖਾਉਣੇ ਆ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਸੋਹਣਾ, ਪਲੂਣ ਬੱਸੀ ਆ, ਕੱਦ ਬੈੱਡ ਸੁੱਖ ਨਾਲ। ਲਿਓ ਮੋੜ ਦੇ, ਮੋੜ ਦਿਓ ਜੀ। ਲਓ ਜੀ, ਫੇਸ ਕੁਆਲਿਟੀ, ਪਹਿਲੇ ਸੂਏ ਸੂਣਾ, ਪਲੂਣ ਬੱਸੀ ਆ। ਠੀਕ ਹੈ ਜੀ। ਲਓ ਜੀ, ਬੰਦ ਜੀ, ਬੰਦ।
ਸ਼ਕੀਨ ਆ ਪੂਰੀ ਪੁੱਤ।
ਠੀਕ ਹੈ ਜੀ।
ਬੈੜ ਪੂਰੀ ਸੀਲ ਆ, ਠੰਡੀ ਸੀਲ, ਕੋਈ ਆਈ ਨਹੀਂ।
ਠੀਕ ਹੈ ਜੀ, ਠੀਕ ਹੈ। ਹਾਂਜੀ ਭੈਣ ਜੀ, ਤੀਜੀ ਬੈੜ ਦੀ ਦੱਸੋ ਜਾਣਕਾਰੀ।
ਇਹ ਵੀ ਪਹਿਲੇ ਸੂਏ ਪਲੂਣ ਆ ਬਈ।
ਠੀਕ ਹੈ ਜੀ, ਕਿੰਨੇ ਦਿਨ ਰਹਿੰਦੇ ਜੀ?
ਹਾਂ, ਹਫਤਾ ਰਹਿੰਦਾ ਇਹਦਾ ਜੀ।
ਹਫਤਾ ਰਹਿੰਦਾ।
ਹਾਂ।
ਤੇ ਰੇਟ ਰੂਟ ਜੀ ਇਹਦਾ?
ਰੇਟ ਇਹਦਾ ਵੀ 62,000, ਬਹੁਤ ਉੱਚੀ ਉੱਚੀ ਬੈੜ ਆ ਇਹ ਪੂਰੀ।
ਠੀਕ ਹੈ ਜੀ।
ਹਾਂ, ਕੱਦ ਕਾਠ ਦੀ ਦੇਖ ਲਓ ਵੀ ਕਿੰਨੀ ਉੱਚੀ ਆ।
ਠੀਕ ਹੈ ਜੀ, ਲਓ ਭਰਾ ਚੈੱਕ ਕਰ ਸਕਦੇ ਹੋ।
ਹਾਂ।
ਮਾਤਾ ਪਿੱਛੇ ਨੂੰ ਜੀ ਮਾੜਾ ਜਿਹਾ। ਲਓ ਜੀ, ਲੂਣ ਬੱਸੀ ਆ। ਠੀਕ ਹੈ ਜੀ, ਕੱਦ ਬੈੜ ਤੇ ਕਰਮਾਂ ਵਾਲੀ ਦਾ ਚੈੱਕ ਕਰ ਸਕਦੇ ਹੋ ਲੇਵਾ। ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਠੀਕ ਹੈ ਜੀ, ਫੇਸ ਕੁਆਲਿਟੀ। ਠੀਕ ਹੈ ਜੀ। ਲਓ ਜੀ, ਦੋ ਪਲੂਣ ਵੱਸੀਆਂ, ਇਹ ਬਲੈਕ ਆ, ਬੋਦੀ ਵਾਲੀ ਹੈ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਤੇ ਭੈਣ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ, ਦੋ ਪਲੂਣ ਤੇ ਇੱਕ ਸੂਈ ਵੀ ਤਾਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.